ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀਆਂ ਸਾਖੀਆਂ 'ਚ ਆਪਾਂ ਸਰਵਣ ਕੀਤਾ ਹੈ ਕਿ ਜਦੋਂ ਗੁਰੂ ਗੋਬਿੰਦ ਸਿੰਘ ਜੀ ਤੇ ਰਾਜਾ ਭੀਮ ਚੰਦ ਦਾ ਮਿਲਾਪ ਹੋਇਆ, ਰਾਜਾ ਭੀਮ ਚੰਦ ਨੇ ਗੁਰੂ ਸਾਹਿਬ ਜੀ ਦੇ ਦਰਬਾਰ 'ਚ ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਵੇਖੀਆਂ, ਜਿਵੇਂ ਕਿ ਪ੍ਰਸਾਦੀ ਹਾਥੀ, ਜਰੀ ਦਾ ਸ਼ਮਿਆਨਾ ਅਤੇ ਹੋਰ ਪੰਜ ਕਲਾ ਸ਼ਸਤਰ, ਇਸ ਤਰ੍ਹਾਂ ਹੋਰ ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਦੇਖੀਆਂ, ਤਾਂ ਉਸਦਾ ਮਨ ਲਲਚਾ ਗਿਆ ਕਿ ਮੈਂ ਕਿਸੇ ਨਾ ਕਿਸੇ ਤਰੀਕੇ ਗੁਰੂ ਸਾਹਿਬ ਜੀ ਕੋਲੋਂ ਇਹ ਵਸਤਾਂ ਬਰਾਮਦ ਕਰ ਲਵਾਂ। ਤਾਂ ਫਿਰ ਉਸਨੇ ਵਾਪਸ ਆ ਕੇ ਆਪਣੇ ਮੰਤਰੀਆਂ ਦੇ ਨਾਲ ਸਲਾਹ ਕੀਤੀ। ਉੱਥੋਂ ਇੱਕ ਦੂਤ ਗੁਰੂ ਸਾਹਿਬ ਜੀ ਕੋਲ ਭੇਜਿਆ, ਕਿਸੇ ਬਹਾਨੇ ਨਾਲ ਗੁਰੂ ਸਾਹਿਬ ਜੀ ਕੋਲੋਂ ਇਹ ਚੀਜ਼ਾਂ ਲਈਆਂ ਜਾਣ। ਜਦੋਂ ਉਸ ਦੂਤ ਨੇ ਜਾ ਕੇ ਗੁਰੂ ਸਾਹਿਬ ਜੀ ਪਾਸੋਂ ਚੀਜ਼ਾਂ ਮੰਗੀਆਂ ਤਾਂ ਗੁਰੂ ਸਾਹਿਬ ਜੀ ਨੇ ਉਸ ਨੂੰ ਕਿਹਾ, ਇਹ ਵਸਤਾਂ ਸਾਰੀਆਂ ਸੰਗਤਾਂ ਸ਼ਰਧਾ ਦੇ ਨਾਲ ਭੇਟਾ ਦੇ ਰੂਪ ਵਿੱਚ ਇੱਥੇ ਹਾਜ਼ਰ ਕਰਦੀਆਂ ਹਨ। ਅਸੀਂ ਇਸ ਤਰ੍ਹਾਂ ਇਹ ਚੀਜ਼ਾਂ ਤੁਹਾਨੂੰ ਦੇ ਕੇ ਸੰਗਤਾਂ ਦੀਆਂ ਭਾਵਨਾਵਾਂ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਗੁਰੂ ਸਾਹਿਬ ਜੀ ਦਾ ਜਵਾਬ ਲੈ ਕੇ ਜਦੋਂ ਦੂਤ ਭੀਮ ਚੰਦ ਕੋਲ ਪਹੁੰਚਿਆ ਤਾਂ ਭੀਮ ਚੰਦ ਦਾ ਗੁੱਸਾ ਹੋਰ ਵੀ ਵੱਧ ਗਿਆ। ਸੋਚਣ ਲੱਗਾ ਕਿ ਮਾਮੂਲੀ ਸੰਨਿਆਸੀ, ਜਿਸ ਦੀ ਹੈਸੀਅਤ ਪਰਜਾ ਵਰਗੀ ਹੋਵੇ, ਰਾਜੇ ਦੀ ਬੇਨਤੀ ਨੂੰ ਇਸ ਤਰ੍ਹਾਂ ਠੁਕਰਾ ਦੇਵੇ। ਤਾਂ ਫਿਰ ਰਾਜਾ ਭੀਮ ਚੰਦ ਨੇ ਸੋਚਿਆ ਕਿ ਇਹ ਮੇਰੇ ਲਈ ਘੋਰ ਅਪਮਾਨ ਵਾਲੀ ਗੱਲ ਹੈ। ਉਸਨੇ ਮਨ ਵਿੱਚ ਸੋਚਿਆ, ਮੈਂ ਹੁਣੇ ਹੀ ਸੈਨਾ ਲੈ ਕੇ ਅਨੰਦਪੁਰ ਸਾਹਿਬ ਨੂੰ ਜਾਵਾਂਗਾ, ਘੇਰ ਲਵਾਂਗਾ ਅਤੇ ਗੁਰੂ ਜੀ ਪਾਸੋਂ ਇਹ ਚੀਜ਼ਾਂ ਆਪਣੇ ਜ਼ੋਰ ਨਾਲ ਪ੍ਰਾਪਤ ਕਰ ਲਵਾਂਗਾ। ਪਰ ਮੰਤਰੀਆਂ ਤੇ ਸਲਾਹਕਾਰਾਂ ਨੇ ਉਸਨੂੰ ਸਮਝਾਇਆ ਕਿ ਇਹ ਗੱਲ ਤੁਹਾਡੇ ਲਈ ਸੋਭਦੀ ਨਹੀਂ ਹੈ, ਕਿਉਂਕਿ ਗੁਰੂ ਸਾਹਿਬ ਜੀ ਨੇ ਨਾ ਵਿਗਾੜਨੀ, ਯੁੱਧ ਛੇੜਨਾ ਇਹ ਸਾਡੇ ਲਈ ਚੰਗੀ ਗੱਲ ਨਹੀਂ ਹੈ। ਇਹ ਠੀਕ ਹੈ ਕਿ ਸਾਡੇ ਕੋਲ ਪਹਾੜੀ ਰਾਜਿਆਂ ਨਾਲੋਂ ਵੱਧ ਫੌਜ ਹੈ, ਪਰ ਗੁਰੂ ਸਾਹਿਬ ਜੀ ਭਾਵੇਂ ਥੋੜ੍ਹੀ ਸੈਨਾ ਹੈ, ਉਹਨਾਂ ਦੀ ਸੈਨਾ ਗੁਰੂ ਸਾਹਿਬ ਜੀ ਲਈ ਅਤੀ ਸ਼ਰਧਾ ਰੱਖਦੀ ਹੈ ਅਤੇ ਆਪਾ ਵਾਰਨ ਲਈ ਤਿਆਰ ਹੋ ਜਾਂਦੀ ਹੈ। ਗੁਰੂ ਜੀ ਆਪ ਵੀ ਬੜੇ ਭਾਰੀ ਯੋਧੇ ਹਨ, ਹਰ ਤਰ੍ਹਾਂ ਦੇ ਸ਼ਸਤਰ ਚਲਾਉਣ ਦਾ ਅਭਿਆਸ ਵਿੱਚ ਨਿਪੁੰਨ ਹਨ। ਜੇ ਕਿਤੇ ਸਾਡੀ ਹਾਰ ਹੋ ਗਈ ਤਾਂ ਸਾਡਾ ਦਬਦਬਾ ਦੂਸਰੇ ਰਾਜਿਆਂ ਉੱਪਰ ਘੱਟ ਜਾਵੇਗਾ, ਖਤਮ ਹੀ ਹੋ ਜਾਵੇਗਾ। ਇਸ ਤਰ੍ਹਾਂ ਦੂਸਰੇ ਰਾਜੇ ਸਾਡੇ ਵੱਲੋਂ ਆਕੀ ਹੋ ਜਾਣਗੇ। ਮੰਤਰੀਆਂ ਨੇ ਗੁਰੂ ਸਾਹਿਬ ਜੀ ਦੇ ਅਧਿਆਤਮਕ ਬਲ ਅਤੇ ਕਰਾਮਾਤਾਂ ਦੀ ਸ਼ਕਤੀ ਦਾ ਵੀ ਵਰਣਨ ਕੀਤਾ ਅਤੇ ਰਾਜੇ ਨੂੰ ਫੌਜੀ ਕਾਰਵਾਈ ਕਰਨ ਤੋਂ ਰੋਕਿਆ। ਰਾਜਾ ਭੀਮ ਚੰਦ ਮੰਤਰੀਆਂ ਦੀਆਂ ਗੱਲਾਂ ਸੁਣ ਕੇ ਚੁੱਪ ਤਾਂ ਕਰ ਗਿਆ, ਪਰ ਦਿਲ ਵਿੱਚ ਜ਼ਹਿਰ ਘੋਲਦਾ ਰਿਹਾ, ਕਿਉਂਕਿ ਉਸਦਾ ਇਹ ਮਨੋਰਥ ਪੂਰਾ ਨਹੀਂ ਹੋਇਆ ਸੀ ਕਿ ਗੁਰੂ ਸਾਹਿਬ ਜੀ ਕੋਲੋਂ ਇਹ ਵਸਤਾਂ ਕਿਸ ਤਰੀਕੇ ਨਾਲ ਖੋਹੀਆਂ ਜਾਣ, ਅਤੇ ਹੋਰ ਕਿਸੇ ਚੰਗੇ ਮੌਕੇ ਦੀ ਉਡੀਕ ਕਰਨ ਲੱਗਾ। ਸਾਖੀ ਸੰਪੂਰਨ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।